ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜੋ ਕਿ ਰਾਤ ਟੈਪੀ ਤੋਂ ਚੱਲ ਕੇ ਨਾਕੇ ਤੋੜ ਤੋੜਦੇ ਮਾਨ ਤਲਵੰਡੀ ਜਵਾਹਰ ਕਾ ਕੈਂਚੀਆਂ ਪਹੁੰਚੇ ਤੇ ਨਾਕਾ ਤੋੜਿਆ ਗੱਡੀਆਂ ਦੇ। ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਇੱਟਾਂ ਰੋੜੇ ਮਾਰੇ, ਸ਼ੀਸ਼ੇ ਤੋੜੇ ਗੱਡੀਆਂ ਦੇ। ਇੱਥੇ ਪਿੰਡ ਰਾਤ ਤਕਰੀਬਨ 2 ਵਜੇ ਡੇਰੇ ਪਹੁੰਚੇ ਗੁਰੂ ਘਰ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪੂਰੇ ਬਠਿੰਡਾ, ਮਾਨਸਾ ਤੇ ਬਰਨਾਲਾ, ਸੰਗਰੂਰ, ਜੋ ਕਿ ਇੱਥੇ ਗੈਸ ਪਾਈਪਲਾਈਨ ਪੈ ਰਹੀ ਹੈ, ਉਹਦਾ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ। ਇਸ ਕਰਕੇ ਪਿੰਡ ਨੂੰ ਘੇਰਾ ਪਾ ਰੱਖਿਆ ਹੈ ਪੁਲਿਸ ਨੇ। ਦੇਖੋ ਕਿਸ ਤਰ੍ਹਾਂ ਪੁਲਿਸ ਧੱਕਾ ਕਰ ਰਹੀ ਹੈ ਕਿਸਾਨਾਂ ਦੇ ਨਾਲ। ਪਿੰਡ ਲੇਲਿਆਂ ਵਾਲੀ ਤਲਵੰਡੀ ਸਾਬੋ ਦੇ ਨਜ਼ਦੀਕ। ਦੇਖੋ ਕਿਸ ਤਰ੍ਹਾਂ ਹੋਰ ਵੀ ਕਿਸਾਨ ਰਸਤੇ 'ਚ ਰਾਤ ਰੋਕ ਲਏ, ਗੱਡੀਆਂ ਰੋਕੀਆਂ ਗਈਆਂ। ਪਿੰਡਾਂ ਵਿੱਚ ਲੰਘਦੇ ਲੰਘਦੇ ਹੋਏ ਇੱਥੇ ਕਰੀਬਨ ਰਾਤ 2 ਵਜੇ ਕਿਸਾਨ ਪਹੁੰਚੇ। ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ।